ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲੋ ਬਈ, ਪੰਜਾਬ ਦੀ ਖੂਬਸੂਰਤੀ ਤੇ ਇਹ ਸ਼ਾਮ ਦੀ ਵੀਡੀਓ, ਤੇ ਦੇਖੋ ਸੁਹਾਨਾ ਮੌਸਮ ਤੇ ਕਿੰਨਾ ਘੈਂਟ ਵਿਊ ਹੈ। ਤੇ ਦੇਖੋ ਬਈ, ਬਹੁਤ ਖੂਬਸੂਰਤ ਸ਼ਾਮ ਹੈ। ਤੇ ਦੇਖੋ ਫਸਲਾਂ, ਝੋਨਾ ਲੱਗਿਆ ਹੋਇਆ। ਤੇ ਇੱਧਰ ਦੇਖੋ ਵਿਊ ਕਿੰਨਾ ਘੈਂਟ ਹੈ, ਬਹੁਤ ਪਿਆਰਾ ਵਿਊ ਹੈ। ਆਹ ਦੇਖੋ, ਉਸ ਤੋਂ ਬਾਅਦ ਅਸੀਂ ਗਏ ਸੀ ਮਸੂਰੀ, ਉੱਥੋਂ ਦਾ ਵਿਊ ਵੀ ਦੇਖ ਲਓ ਤੁਸੀਂ। ਦੇਖੋ ਕਿੰਨਾ ਘੈਂਟ ਵਿਊ ਹੈ ਮਸੂਰੀ ਦਾ। ਬਹੁਤ ਪਿਆਰਾ ਵਿਊ ਹੈ। ਤੇ ਜਿਹਨੂੰ ਜਿਹਨੂੰ ਵੀਡੀਓ ਵਧੀਆ ਲੱਗੀ, ਸ਼ੇਅਰ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ।